ਦਿੱਲੀ -ਅੰੰਮਿ੍ਤਸਰ ਨੈਸ਼ਨਲ ਹਾਈਵੇ ਤੇ Sirhind ਦੇ Yadav Dhaba ਦੇ ਨਜ਼ਦੀਕ truck ਤੇ ਗੱਡੀ ਦਾ ਦਰਦਨਾਕ ਸੜਕ ਹਾਦਸਾ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਤੇ ਤਿੰਨ ਲੋਕ ਜ਼ਖਮੀ ਹੋ ਗਏ ਨੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਥਾਣਾ Sirhind ਦੇ ਸਹਾਇਕ ਥਾਣੇਦਾਰ ਨਾਜਰ ਸਿੰਘ ਨੇ ਦੱਸਿਆ ਕਿ ਕਾਰ ਅੰਮ੍ਰਿਤਸਰ ਤੋਂ ਆ ਰਹੀ ਸੀ ਕਿ Sirhind ਦੇ Yadav Dhaba ਦੇ ਨਜ਼ਦੀਕ ਕਾਰ ਤੇ truck ਵਿੱਚ ਟੱਕਰ ਹੋ ਗਈ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਤੇ ਤਿੰਨ ਲੋਕ ਜ਼ਖਮੀ ਹੋ ਗਏ ਨੇ।
ਇਹ ਨਾ ਗੱਡੀ ਸੀਗਾ, ਟੇਗਾ ਗੱਡੀ ਸੀਗੀ, ਦਿੱਲੀ ਤੋਂ ਆਈ ਸੀਗੀ। ਇਹ ਜਾ ਰਹੇ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਦਿੱਲੀ ਨੂੰ ਘਰ ਵਾਸਤੇ ਦਿੱਲੀ ਨੂੰ ਜਾ ਰਹੇ ਸੀਗੇ ਤੇ ਨੇੜੇ ਚਾਵਲਾ ਚੌਂਕ ਪਰ ਹਾਈ ਮੇਨ ਹਾਈਵੇ ਦੇ ਉੱਪਰ ਨੇੜੇ ਜਾਦਵ ਆਪਣੇ Yadav ਢਾਬੇ ਸਾਹਮਣੇ ਬਿਲਕੁਲ ਹਾਈਵੇ ਤੇ truck ਨਾਲ ਐਕਸੀਡੈਂਟ ਹੋਇਆ ਅਨਨੋਨ ਵਹੀਕਲ ਨਾਲ।
Yadav Dhaba.
ਇਹਦੇ ਵਿੱਚ ਚਾਰ ਬੰਦਿਆਂ ਦੀ ਡੈਥ ਹੋ ਗਈ, ਦੋ ਲੇਡੀਜ਼ਾਂ, ਦੋ ਜੈਂਟਸ ਨੇ ਤੇ ਤਿੰਨ ਬੰਦੇ ਜ਼ਖਮੀ ਹੋ ਗਏ ਇਹ 'ਚ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਕੀ ਨਾਮ ਨੇ, ਕਿੱਥੇ ਦੇ ਰਹਿਣ ਵਾਲੇ ਨੇ?
ਇਹ ਇੱਕ ਨੀਲਮ ਧਮੀਜਾ ਜੀ ਹੈ, ਇੱਕ ਕਿਸ਼ਨ ਲਾਲ, ਇੱਕ ਰੇਨੂ ਆ, ਇੱਕ ਵੀ ਐਨ ਗਰੋਵਰ।
ਓਕੇ।
ਦੋ ਦਿੱਲੀ ਦੇ ਨੇ, ਦੋ ਰਵਾੜੀ ਦੇ ਨੇ।
ਜਿਹੜੇ ਜ਼ਖਮੀ ਨੇ ਉਹਨਾਂ ਦਾ ਕੀ ਨਾਮ ਹੈ?
ਉਹਦੇ ਇੱਕ ਡਰਾਈਵਰ ਹੈਗਾ ਜੀ ਆਪਣੇ ਹਿੰਮਤ ਸ਼ਰਮਾ, ਇੱਕ ਸ਼ਾਮ ਧਮੀਜਾ ਜੀ ਹੈ, ਇੱਕ ਵੀਨਾ ਗਰੋਵਰ ਨੇ ਲੇਡੀ।
ਠੀਕ, ਤੇ ਹੁਣ ਕਾਰਵਾਈ ਕਰ ਰਹੇ ਹੋ ਅੱਗੇ?
ਹਾਂ, ਅੱਗੇ ਇਹ ਤਾਂ ਤਫਤੀਸ਼ ਕਰ ਰਹੇ ਹਾਂ, ਅੱਗੇ ਕਾਰਵਾਈ ਕਰ ਰਹੇ ਹਾਂ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਦਿੱਲੀ -ਅੰੰਮਿ੍ਤਸਰ ਨੈਸ਼ਨਲ ਹਾਈਵੇ ਤੇ Sirhind ਦੇ Yadav Dhaba ਦੇ ਨਜ਼ਦੀਕ truck ਤੇ ਗੱਡੀ ਦਾ ਦਰਦਨਾਕ ਸੜਕ ਹਾਦਸਾ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਤੇ ਤਿੰਨ ਲੋਕ ਜ਼ਖਮੀ ਹੋ ਗਏ ਨੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਥਾਣਾ Sirhind ਦੇ ਸਹਾਇਕ ਥਾਣੇਦਾਰ ਨਾਜਰ ਸਿੰਘ ਨੇ ਦੱਸਿਆ ਕਿ ਕਾਰ ਅੰਮ੍ਰਿਤਸਰ ਤੋਂ ਆ ਰਹੀ ਸੀ ਕਿ Sirhind ਦੇ Yadav Dhaba ਦੇ ਨਜ਼ਦੀਕ ਕਾਰ ਤੇ truck ਵਿੱਚ ਟੱਕਰ ਹੋ ਗਈ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਤੇ ਤਿੰਨ ਲੋਕ ਜ਼ਖਮੀ ਹੋ ਗਏ ਨੇ।
ਇਹ ਨਾ ਗੱਡੀ ਸੀਗਾ, ਟੇਗਾ ਗੱਡੀ ਸੀਗੀ, ਦਿੱਲੀ ਤੋਂ ਆਈ ਸੀਗੀ। ਇਹ ਜਾ ਰਹੇ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਦਿੱਲੀ ਨੂੰ ਘਰ ਵਾਸਤੇ ਦਿੱਲੀ ਨੂੰ ਜਾ ਰਹੇ ਸੀਗੇ ਤੇ ਨੇੜੇ ਚਾਵਲਾ ਚੌਂਕ ਪਰ ਹਾਈ ਮੇਨ ਹਾਈਵੇ ਦੇ ਉੱਪਰ ਨੇੜੇ ਜਾਦਵ ਆਪਣੇ Yadav ਢਾਬੇ ਸਾਹਮਣੇ ਬਿਲਕੁਲ ਹਾਈਵੇ ਤੇ truck ਨਾਲ ਐਕਸੀਡੈਂਟ ਹੋਇਆ ਅਨਨੋਨ ਵਹੀਕਲ ਨਾਲ।
Yadav Dhaba.
ਇਹਦੇ ਵਿੱਚ ਚਾਰ ਬੰਦਿਆਂ ਦੀ ਡੈਥ ਹੋ ਗਈ, ਦੋ ਲੇਡੀਜ਼ਾਂ, ਦੋ ਜੈਂਟਸ ਨੇ ਤੇ ਤਿੰਨ ਬੰਦੇ ਜ਼ਖਮੀ ਹੋ ਗਏ ਇਹ 'ਚ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਕੀ ਨਾਮ ਨੇ, ਕਿੱਥੇ ਦੇ ਰਹਿਣ ਵਾਲੇ ਨੇ?
ਇਹ ਇੱਕ ਨੀਲਮ ਧਮੀਜਾ ਜੀ ਹੈ, ਇੱਕ ਕਿਸ਼ਨ ਲਾਲ, ਇੱਕ ਰੇਨੂ ਆ, ਇੱਕ ਵੀ ਐਨ ਗਰੋਵਰ।
ਓਕੇ।
ਦੋ ਦਿੱਲੀ ਦੇ ਨੇ, ਦੋ ਰਵਾੜੀ ਦੇ ਨੇ।
ਜਿਹੜੇ ਜ਼ਖਮੀ ਨੇ ਉਹਨਾਂ ਦਾ ਕੀ ਨਾਮ ਹੈ?
ਉਹਦੇ ਇੱਕ ਡਰਾਈਵਰ ਹੈਗਾ ਜੀ ਆਪਣੇ ਹਿੰਮਤ ਸ਼ਰਮਾ, ਇੱਕ ਸ਼ਾਮ ਧਮੀਜਾ ਜੀ ਹੈ, ਇੱਕ ਵੀਨਾ ਗਰੋਵਰ ਨੇ ਲੇਡੀ।
ਠੀਕ, ਤੇ ਹੁਣ ਕਾਰਵਾਈ ਕਰ ਰਹੇ ਹੋ ਅੱਗੇ?
ਹਾਂ, ਅੱਗੇ ਇਹ ਤਾਂ ਤਫਤੀਸ਼ ਕਰ ਰਹੇ ਹਾਂ, ਅੱਗੇ ਕਾਰਵਾਈ ਕਰ ਰਹੇ ਹਾਂ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।